ਹਾਂਜੀ ਦੋਸਤੋ, ਮਾਨਸਾ ਜ਼ਿਲ੍ਹੇ ਵਿੱਚ ਇੱਕ ਕਬੱਡੀ ਦੀ ਲੀਗ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਵਿੱਚ ਸਾਰੇ ਨਵੇਂ ਖਿਡਾਰੀਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ ਤੇ ਦੇਖਦੇ ਹਾਂ ਸਾਰੇ ਖਿਡਾਰੀ ਤਿਆਰ ਹੋ ਰਹੇ ਹਨ ਤੇ ਅੱਗੇ ਤੁਹਾਨੂੰ ਮੈਚ ਸਾਰੇ ਲਾਈਵ ਦਿਖਾਏ ਜਾਣਗੇ ਤੇ ਆਜੋ ਮੈਚ ਦੇਖੀਏ।
ਟੀਮ ਕਲੀਪੁਰ ਦੀ ਹੈਗੀ ਹੈ, ਜਿਹੜੀ ਟੀਮ ਕਹਿੰਦੇ ਸੱਜੇ ਹੱਥ ਆ ਗਈ ਸਟੇਜ ਤੋਂ, ਉਹ ਕਲੀਪੁਰ ਦੀ ਪਿੰਡ ਦੀ ਟੀਮ ਹੈ ਤੇ ਖੱਬੇ ਹੱਥ ਟੀਮ ਜਿਹੜੀ ਭੀਖੀ ਦੀ ਹੈਗੀ ਹੈ। ਮੁੰਡਾ ਕਹਿੰਦੇ ਭੀਖੀ ਵਾਲਾ ਕਬੱਡੀ ਪਾਉਣ ਲਈ ਅੱਗੇ ਵੱਲ ਵਾਧਾ ਮੇਰੇ ਮਿੱਤਰੋ।
ਇਹ ਕਹਿੰਦੇ ਜੱਸੀ ਮੇਰੇ ਵੀਰੋ ਪੀਰੋ ਕੇ ਪਿੰਡ ਆ। ਲਓ ਕਹਿੰਦੇ ਪਹਿਲਾ ਨੰਬਰ ਆਪਣੀ ਟੀਮ ਦੇ ਲਈ ਲੱਖਾਂ ਦੇ ਪੁਆਇੰਟ ਦੇ ਪਲੇਅਰ ਹੁਣ ਕਾਹਨੇ ਲਾ ਕੇ ਬੱਲੇ ਬੱਲੇ ਕਰਵਾਉਂਦਾ ਪੀਰ ਖੁਰਦ ਦੀ ਧਰਤੀ। ਕਹਿੰਦੇ ਮੇਰੇ ਵੀਰੋ ਮਾਨਸਾ ਲੀਗ ਮੈਚ ਪਹਿਲੇ ਰਾਉਂਡ ਦੇ ਐਨ ਸਿਰਾ ਲੱਗਿਆ ਪਿਆ, ਟੱਕਰ ਸਿਰੇ ਦੀ ਇਧਰਲੇ ਪਾਸੇ ਭਰ ਗਿਆ ਬਗਲਾ, ਹੁੰਦੀ ਕਮਾਲ ਲੱਗਦਾ ਜੋ
ਲਓ ਸਾਹਮਣੇ ਮੁੰਡੇ ਕਹਿੰਦੇ ਲਾਡੀ ਹੈ।
ਤੁਹਾਡੇ ਕਰਕੇ ਆ ਬਾਈ ਕਬੱਡੀ, ਤੁਹਾਡੇ ਕਰਕੇ ਅਸੀਂ ਆ। ਹਾਂਜੀ, ਮੈਕ ਓਵਰ ਟੂ ਗਰਾਊਂਡ।
ਲਾਓ ਸਾਹਮਣੇ ਕਬੱਡੀ ਪਾਉਣ ਲਈ ਕਹਿੰਦੇ ਨੌਜਵਾਨ ਫੇਰ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਤੇ ਦੂਸਰੇ ਪਾਸੇ ਆਹ ਮੁੰਡਾ ਕਹਿੰਦੇ ਕਲੀਪੁਰੀਆ ਵੱਧ ਕੇ ਕਰਦਾ ਹੋਇਆ ਟਰਾਈ ਤੇ ਅੰਕ ਆਪਣੀ ਤੇ ਫੱਕਰ ਝੰਡਾ, ਇਹ ਟੀਮਾਂ ਦੇ ਪਲੇਅਰ ਜਿਹੜੇ ਆ ਜਾਣ। ਪਰ ਇਧਰ
ਲੈ ਵੀ ਅਸਲਾ ਕਰਾਂ ਤੇ ਕਹਿੰਦੇ ਫੱਕਰ ਝੰਡਾ ਜੇ ਇਹਦਾ ਪੀਰੋ ਕੇ ਕਲਾਂ ਪਿੰਡ ਆ ਮੇਰੇ ਵੀਰੋ। ਇਹ ਜੱਸੀ ਡੇਰਾ ਬਾਬਾ ਅਲਖ ਰਾਮ ਦੀ ਪਾਰ ਕਿਰਪਾ ਜਿਹੜੇ ਨਗਰ ਦੇ ਉੱਤੇ ਆ। ਅੱਜ ਕਹਿੰਦੇ ਭੀ
ਭੀਖੀ ਦੀ ਟੀਮ ਵੀ ਕਹਿੰਦਾ ਇਲਾਕੇ ਦੀ ਵੱਡੀ ਟੀਮ ਬਣਦੀ ਹੈ ਤੇ ਮੁੰਡੇ ਕਹਿੰਦੇ ਕਲੀਪੁਰੀ ਆ, ਆਹ ਨਵੀਂ ਨਕੋਰ ਟੀਮ ਆ ਤੇ ਭਿੰਦਰ ਵਰਗੇ ਦੇ ਕਹਿੰਦੇ ਚਰਚੇ ਹੁੰਦੇ ਆ। ਪਰ ਇਧਰਲੇ ਪਾਸੇ ਬਿੱਕਰ ਦੀ ਕਬੱਡੀ ਬਣਦੀ ਆ, ਚਾਰ ਜਾਫੀ ਆ, ਆਹ ਮੁੰਡੇ ਕਹਿੰਦੇ ਕਲੀਪੁਰੀਏ। ਹੁਣ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ, ਸਮੇਂ ਦੀਆਂ ਗੱਲਾਂ ਬਾਤਾਂ ਹੋਣਗੀਆਂ। ਆ ਇਹ ਕਹਿੰਦੇ ਭਿੰਦਰ ਮੇਰੇ ਵੀਰੋ, ਆਹ ਕਲੀਪੁਰੀਆ ਮੁੰਡਾ, ਆਹ ਮੁੰਡਾ ਕਹਿੰਦੇ ਕ੍ਰਿਕਟ ਵੀ ਤਕੜੀ ਖੇਡਦਾ ਤੇ ਪਰ ਕਹਿੰਦੇ ਕਬੱਡੀ ਦੇ ਵਿੱਚ ਵੀ ਬੱਲੇ ਬੱਲੇ ਕਰਵਾਉਂਦਾ। ਇਧਰਲੇ ਪਾਸੇ ਫੜਿਆ ਹੋਇਆ ਗਿੱਟਾ ਅੰਕ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਵੱਡੇ ਬਾਈ।
ਕਹਿੰਦੇ ਪੀਰੋ ਕੇ ਦੀ ਧਰਤੀ ਦਾ ਮੁੰਡਾ ਕਹਿੰਦੇ ਨਿੱਤ ਮੇਲੇ ਜਿੱਤਣ ਦਾ ਸ਼ੌਂਕੀ ਆ। ਹੁਣ ਰੇਡਾਂ ਪਾਉਣ ਦੇ ਲਈ ਤਿਆਰ ਆ। ਲੈ ਫਿਰ ਪੰਦਰਾਂ ਜੇ ਇੱਕ ਹੋਰ ਜੱਫਾ ਲੱਗ ਜੇ ਗੱਲ ਸਿਰੇ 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 ਲੱਗ ਜਾਣੀਆਂ। ਪਰ ਇਹ ਜੱਸੀਆਂ ਮੁੰਡਾ ਕਹਿੰਦੇ ਲੱਖਾਂ।
ਗੰਮੇ ਨੇ ਜੱਫਾ ਲਾ ਕੇ ਆਓ ਕਰੇ ਮੈਚ ਬਣਾ ਦਿੱਤਾ ਨੌਜਵਾਨ ਨੇ। ਲੌਰ ਪੈਂਦੀ ਹੋਈ ਰੇਡ, ਭੀਖੀ ਵਾਲੇ ਕਰੇ ਤਿਆਰ, ਇਧਰਲੇ ਪਾਸੇ ਤਿਆਰ ਬਰ ਤਿਆਰ ਨੇ ਸਿੰਮੇ ਵਰਗੇ ਗੋਰੇ ਹੋਰੀ, ਨਾਲ ਕਹਿੰਦੇ ਸ਼ਾਦਰਾ ਭੀਖੀ ਵਾਲਾ, ਨਾਲ ਕਹਿੰਦੇ ਗੋਪੀ ਹੋਣਾ। ਇਹ ਸੈਕੋ ਸਟਾਈਲ ਵਾਲਾ ਦੀਵਾਨਾ ਮੇਰੇ ਵੀਰੋ। ਲਓ ਸਾਹਮਣੇ ਪਈ ਹੋਈ ਕਬੱਡੀ ਤੇ ਦੂਜੇ ਪਾਸੇ ਭੀਖੀ ਵਾਲਾ ਸਿੰਮਾ ਸਿੰਮਾ ਸਿੰਮਾ, ਉਹ ਬੱਲੇ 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 ਬੱਲੇ, ਪਰ ਬਬਲੀ ਪੁਰਾਣਾ ਪਲੇਅਰ ਵਾਲਾ ਸਾਹਮਣੇ ਨੰਬਰ।
ਪਿੰਡ ਕਹਿੰਦੇ ਮੁੰਡੇ ਦਾ ਤੇ ਚਰਚੇ ਕਹਿੰਦੇ ਹੁੰਦੇ ਆ ਤੇ ਮੁੰਡੇ ਕਹਿੰਦੇ ਪਿੰਡ ਵੀ ਵੱਡਾ ਮੇਲਾ ਕਰਵਾਉਂਦੇ ਆ। ਪਰ ਇਧਰਲੇ ਪਾਸੇ ਚਾਰ ਜਾਫੀ ਆ ਮੁੰਡੇ ਕੁਲਰੀਆਂ ਵਾਲੇ। ਲੈ ਵੀ ਗਾਮਿਆ, ਜੇ ਤੂੰ ਜੱਫਾ ਲਾਵੇਂ ਗੱਲ ਫੇਰ ਗੱਲ ਫੇਰ ਬੰਨੀ ਆ। ਚਾਰ ਜਾਫੀ ਕਹਿੰਦੇ ਕੁਲਰੀਆਂ ਵਾਲੇ ਜਿਹੜੇ ਤਿਆਰ ਬਰ ਤਿਆਰ ਆ। ਆਏ ਕਹਿੰਦੇ ਗੰਮਾ ਮੇਰੇ ਮਿੱਤਰੋ ਕੁਲਰੀਆਂ ਵਾਲਾ ਅੱਜ ਤੇ ਚੰਦਰਾ ਮੂੰਹਾਂ ਦੀਆਂ ਪਕਾਉਂਦਾ ਅੱਜ ਤੇ ਚੰਦਰਾ ਕਹਿੰਦੇ ਮੂੰਹ ਗਲੀ ਕਿ ਦਾਤਾ ਕਰੇ ਭਲੀ, ਜਿੰਦ ਗਵੰਡੀਆਂ ਦੇ ਪਾਲੇ ਚਲੀ। ਮੁੰਡੇ ਚਾਰ ਜਾਫੀ ਆ। ਲਓ ਸਾਹਮਣੇ ਮੁੰਡਾ ਕਹਿੰਦੇ ਵੱਧ ਕੇ ਕਰਦਾ ਹੋਇਆ ਟਰਾਈ, ਲੱਗਦਾ ਜ਼ੋਰ, ਬੱਲੇ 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 ਬੱਲੇ।
ਹੁਣ ਹੁਣ ਕਹਿੰਦੇ ਟੀਮਾਂ ਸਿਰੇ ਦੀਆਂ ਤੇ ਮੈਚ ਸਿਰੇ ਦੇ ਹੋਣੇ ਆ। ਅਗਲੀ ਕਬੱਡੀ ਮੁੰਡਾ ਸ਼ਨੀ, ਸ਼ਨੀ ਦਾ ਬੁਰਜ ਹਰੀ ਪਿੰਡ। ਅੱਗੇ
ਆਓ ਸਾਹਮਣੇ ਬੁਰਜ ਹਰੀ ਪਿੰਡ ਵਾਲਾ ਕਹਿੰਦੇ ਸੋਹਣੀ ਕਬੱਡੀ ਪਾ ਰਿਹਾ ਮੇਰੇ ਵੀਰਿਓ। ਇਹ ਦੂਸਰੇ ਪਾਸੇ ਮੁੰਡਾ ਦੋ ਨੰਬਰ ਤੋਂ ਵੱਧ ਕੇ ਕਰਦਾ ਹੋਇਆ ਟਰਾਈ, ਲੱਗਦਾ ਹੋਇਆ ਜ਼ੋਰ, ਬੱਲੇ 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 ਬੱਲੇ। ਗੋਪੀ ਹੈ ਇਹ ਆ ਕਹਿੰਦੇ ਗੋਪੀ ਮੇਰੇ ਮਿੱਤਰੋ। ਆਓ ਬੱਲੇ ਬੱਲੇ ਕਹਿੰਦੇ ਕਰਵਾ ਗਿਆ ਕਿ ਬੱਲੇ ਬੱਲੇ ਹੁੰਦੀ ਨਹੀਂ ਕਰਾਉਣੀ ਪੈਂਦੀ ਹੈ। ਆਓ ਦੁਨੀਆ ਮੰਨਦੀ ਨਹੀਂ ਸੁਭਾਅ ਪਿੰਡ ਵਾਲਿਆ, ਜੱਫੇ ਲਾ ਕੇ ਮਨਾਉਣੀ ਪੈਂਦੀ ਹੈ।
ਦੁਨੀਆ ਮੰਨਦੀ ਨਹੀਂ, ਜੱਫੇ ਲਾ ਲਾ ਓਏ ਮਨਾਉਣੀ ਪੈਂਦੀ ਆ। ਪਰ ਅਗਲੀ ਕਬੱਡੀ ਮੁੰਡਾ ਜੱਸੀ ਆ ਪੀਰੋਕੇ ਦੀ ਧਰਤੀ ਦਾ। ਐਨ ਕਹਿੰਦੇ ਮੁੰਡਾ ਤਿਆਰ ਬਰ ਤਿਆਰ ਹੈ, ਚੋਟੀ ਦਾ ਰੇਡਰ ਐਨ ਕਹਿੰਦੇ ਧਾਵਾ ਬੋਲ ਦਿੱਤਾ। ਦੂਜੇ ਪਾਸੇ ਕੁਲਰੀਆਂ ਵਾਲੇ ਚਾਰ ਮੰਨੇ ਪਰ ਮੰਨੇ ਜਾਫੀ, ਇੱਕ ਨੇ ਖਿੱਚੀ ਤਿਆਰੀ ਪਰ ਟੈਕਨੀਕਲ ਨੰਬਰ ਕਿਹੜਾ ਜੱਸੀ ਨੇ ਆਪਣੀ ਟੀਮ ਦੇ ਖਾਤੇ।
ਕਾਗਜ਼ ਸਭ ਦੇ ਚੈੱਕ ਹੋਏ ਹੋਏ ਨੇ ਇਹਨਾਂ ਦੇ।
ਲਾਓ ਸਾਹਮਣੇ ਬਬਲੀ ਕੁੱਲਰੀਆਂ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਅੱਗੇ ਵੱਲ ਵਾਧਾ ਮੇਰੇ ਮਿੱਤਰੋ। ਟੱਕਰ ਕਹਿੰਦੇ ਬਰਾਬਰ ਦੀ। ਪਹਿਲਾ ਕੁਆਟਰ ਜਿਹੜਾ ਖੇਡਦੇ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ। ਖਿਆਲਾ ਕਲਾਂ ਤੇ ਝਰੀਰ ਪਿੰਡ ਦੇ ਟੀਮਾਂ ਦੇ ਪਲੇਅਰ ਜਿਹੜੇ ਉਹ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਪੁੱਜਣ। ਪਰ ਉਧਰਲੇ ਪਾਸੇ ਚਾਰ ਜਾਫੀ ਆ ਮੁੰਡੇ ਕਿਤੇ ਭੀਖੀ ਵਾਲੇ, ਪਰ ਨੇਕਾ ਕਿਤੇ ਬਰਨਾਲੇ ਵਾਲਾ ਕਰ ਗਿਆ। ਫਿਰ ਭੀਖੀ ਪਿੰਡ ਦੀ ਟੀਮ ਹੈ ਉਹ ਮੇਨਸੇ ਤੋਂ ਖੱਬੇ ਹੱਥ ਆ ਗਏ ਤੇ ਸੱਜੇ ਹੱਥ ਟੀਮ ਕਹਿੰਦੇ ਮੇਰੇ ਵੀਰਿਓ ਕੁੱਲਰੀਆਂ ਪਿੰਡ ਦੀ ਆ ਗਈ ਹੈ। ਜੱਸੀ ਹੈ ਕਹਿੰਦੇ ਵੀਰੋਕੇ ਵਾਲਾ, ਜਿਹੜੇ ਮੁੰਡੇ ਨੇ ਪਹਿਲੀ ਕਬੱਡੀ ਵੱਧ ਕੇ ਪਾਈ ਹੈ ਕਿ ਜਿਹੜਾ ਪਹਿਲਾ ਕਰਜੇ ਪਹਿਲ ਵਣ ਜੇ ਜੇਤੂ ਮੇਲੇ ਦਾ, ਅਣਖ ਦਵਾਉਂਦੀ ਜਿੱਤਾਂ ਦਾਵਾ ਹੈ ਰਾਜਾ। ਬਬਲੀ ਫੇਰ ਤੁਰ ਪਿਆ।
ਲਓ ਕਹਿੰਦੇ ਬਬਲੀ ਚਰਤੇ ਕਹਿੰਦੇ ਹੁੰਦਿਆਂ ਲੰਬੀ ਰੇਸ ਦਾ ਘੋੜਾ ਮੇਰੇ ਵੀਰੋ। ਪੁਰਾਣੇ ਖਿਡਾਰੀ ਵੀ ਅੱਜ ਖੇਡ ਰਹੇ ਆ, ਅੱਜ ਨਵੇਂ ਵੀ ਖੇਡ ਰਹੇ ਆ। ਨਵਿਆਂ ਨੂੰ ਮੌਕਾ ਦਿੱਤਾ ਮੇਰੇ ਵੀਰੋ ਲੀਗ ਕਰਾ ਕੇ। ਪਰ ਬੇਨਤੀ ਹੈ ਸਾਰੇ ਖਿਡਾਰੀ ਜਿਹੜਾ ਸਾਥ ਦੇਣਗੇ। ਮਾਨਸਾ ਲੀਗ ਦਾ ਪਹਿਲਾ ਟੂਰਨਾਮੈਂਟ, ਪਰ ਇਧਰਲੇ ਪਾਸੇ ਗੋਪੀ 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 ਤੇ ਬਬਲੀ, ਪਰ ਸਾਹਮਣੇ ਬਬਲੀ ਕਹਿੰਦਾ ਹੈ, ਸਾਹਮਣੇ ਜੱਸੀ ਦੀ ਰੇਡ, ਖਿਆਲਾ ਤੇ ਝਰੀਰ ਵਾਲੇ ਮੁੰਡੇ ਕਰ ਲੈਣ ਦੀ ਤਿਆਰੀ।
ਛੇ ਟੀਮਾਂ ਦੇ ਪਲੇਅਰ ਜਿਹੜੇ ਪੁੱਜਣ। ਵੀਰੋਕੇ ਪਿੰਡ ਵਾਲਾ ਕਹਿੰਦੇ ਜੱਸੀ ਆਓ ਕਬੱਡੀ ਪਾਉਣ ਲਈ ਅੱਗੇ ਵੱਲ ਵਾਧਾ ਮੇਰੇ ਮਿੱਤਰੋ। ਆਓ ਟੱਕਰ ਕਹਿੰਦੇ ਬਰਾਬਰ ਦੀ। ਪਹਿਲਾ ਕੁਆਟਰ ਖੇਡਿਆ ਜਾ ਰਿਹਾ। ਮਾਨਸਾ ਲੀਗ ਦੀਆਂ ਸ਼ੁਰੂਆਤਾਂ ਜਿਹੜੀਆਂ ਹੋਈਆਂ ਮੇਰੇ ਵੀਰੋ ਕਿ ਹਾਲੇ ਤੇ ਸ਼ੁਰੂਆਤਾਂ ਮਿੱਤਰਾ ਰੱਬ ਤੇ ਬਖਸ਼ੇ ਕਾਜ ਦੀਆਂ, ਬੜੀਆਂ ਲੰਮੀਆਂ ਰਾਵਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਪਰ ਉਧਰਲੇ ਪਾਸੇ ਟੈਕਨੀਕਲ ਪੁਆਇੰਟ ਰੇਡਰ ਨੇ ਕਿਤੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਬਬਲੀ ਕੁੱਲਰੀਆਂ ਪਿੰਡ ਵਾਲਾ ਫੇਰ।
ਪਿੰਡ ਹੈ ਮੇਰੇ ਵੀਰੋ ਤਾਮਕੋਟ ਦੇ ਇਲਾਕੇ ਆਹ ਨੌਜਵਾਨ ਦਾ। ਬਾਬੇ ਕਹਿੰਦੇ ਭਾਈ ਭਗਤੂ ਜੀ ਦੀ ਧਰਤੀ ਆ। ਸਨੀ ਬੁਰਜ ਹਰੀ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਭੀਖੀ ਵਾਲੇ ਚਾਰ, ਚਾਰੋਂ ਦੇ ਚਾਰੋਂ ਤਿਆਰ ਨਾਮਵਰ ਖਿਡਾਰੀ ਨੇ। ਲਓ ਪੈਂਦੀ ਰੇਡ, ਪਰ ਦੂਜੇ ਪਾਸੇ ਆਪਾਂ ਤੱਕਾਂਗੇ ਗੋਪੀ ਨੇ ਜੱਫਾ ਸਿਰੇ ਦਾ ਲਾ ਕੇ ਆਓ ਬੱਲੇ ਬੱਲੇ।
ਕਬੱਡੀ ਪਾਉਣ ਲਈ ਨੌਜਵਾਨ ਫੇਰ ਅੱਗੇ ਵੱਲ ਵਾਧਾ ਤੇ ਮੁੰਡੇ ਚਾਰ ਜਾਫੀ ਹੈ। ਹੁਣ ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਆਓ ਬੱਲੇ ਬੱਲੇ ਕਰਵਾਵੇਗਾ? ਲੈ ਵੀ ਖੁੱਲਰੀਆਂ ਵਾਲਿਆ, ਮੈਚ ਕੁਆਟਰ ਹੈ, ਇੱਥੇ ਗਲਤੀ ਇੱਥੇ ਗਲਤੀ ਨਹੀਂ ਕਰਨੀ। ਪਰ ਉਧਰਲੇ ਪਾਸੇ ਅੰਕ ਆਪਣੀ ਟੀਮ ਦੇ ਖਾਤੇ ਵਿੱਚ।